ਖਬਰ Hoshiarpur ਦੇ ਮੁਹੱਲਾ ਕਾਲੀ ਕਮਲੀ ਵਾਲੀ ਤੋਂ ਹੈ, ਜਿੱਥੇ ਦੇ ਰਹਿਣ ਵਾਲੇ ਇੱਕ ਸੱਠ ਸਾਲਾ ਬਜ਼ੁਰਗ ਤਰਸੇਮ ਲਾਲ ਮਹਿਤਾ ਬੀਤੇ ਕੱਲ੍ਹ ਤੋਂ ਭੇਤ ਭਰੇ ਹਾਲਾਤਾਂ 'ਚ ਘਰੋਂ ਲਾਪਤਾ ਹੋ ਗਏ। ਪਰਿਵਾਰ ਵੱਲੋਂ ਇਹਨਾਂ ਦੀ ਭਾਲ ਵੀ ਕੀਤੀ ਗਈ, ਪਰੰਤੂ ਅਜੇ ਤੱਕ ਕੁਝ ਪਤਾ ਨਾ ਚੱਲਿਆ।
ਨਾਮ ਹੈ ਤੁਹਾਡਾ?
ਸੁਮਿਤ ਮਹਿਤਾ।
ਕਿਹੜਾ ਮੁਹੱਲਾ ਜੀ ਇਹ?
ਕਾਲੀ ਕਮਲੀ, ਅਮਨ ਹਸਪੀਟਲ ਬੈਕ ਸਾਈਡ।
ਠੀਕ ਹੈ ਜੀ। ਸੁਮਿਤ ਜੀ, ਤੁਹਾਡੇ ਫਾਦਰ ਦਾ ਕੀ ਨਾਮ ਹੈ?
ਸ਼੍ਰੀ ਤਰਸੇਮ ਲਾਲ ਮਹਿਤਾ।
ਠੀਕ ਹੈ ਜੀ। ਉਹ ਮਿਸਿੰਗ ਨੇ ਕੱਲ੍ਹ ਦੇ, ਕੀ ਪੂਰਾ ਮਾਮਲਾ ਸੀ ਇਹ?
ਅਸਲ 'ਚ ਉਹ ਕੱਲ੍ਹ ਸਵੇਰੇ ਮਾਰਨਿੰਗ ਤੋਂ ਮਿਸਿੰਗ ਨੇ। ਜਿਸ ਤਰ੍ਹਾਂ ਮ- ਜਿੱਦਾਂ ਰੈਗੂਲਰ ਬੇਸ ਤੇ ਉਹ ਸੈਰ ਵਗੈਰਾ ਕਰਨ ਜਾਂਦੇ ਆ, ਤੇ ਅਸੀਂ ਸਾਡੇ ਰੂਮ ਉੱਪਰ ਹੈ ਤੇ ਉਹਨਾਂ ਦਾ ਫਾਦਰ ਦਾ ਰੂਮ ਨੀਚੇ ਹੈ। ਜਦੋਂ ਉਹ ਅਸੀਂ ਨੀਚੇ ਆਏ ਤੇ ਉਹ ਰੈਗੂਲਰ ਜਿੱਦਾਂ ਬੇਸਿਸ ਤੇ ਉਹ ਸੈਰ ਕਰਨ ਜਾਂਦੇ ਕਲੋਨੀ ਵਿੱਚ, ਤੇ ਅਸੀਂ ਇਹੀ ਸੋਚਿਆ ਕਿ ਅੱਜ ਵੀ ਕਲੋਨੀ ਸੈਰ ਕਰਨ ਗਏ ਹੋਣਗੇ। ਪਰ ਜਦੋਂ ਥੋੜ੍ਹਾ ਟਾਈਮ ਲੰਘਿਆ ਅੱਗੇ ਨੂੰ ਅੱਗੇ, ਕਿ ਮੈਨੂੰ ਹੋਇਆ ਕਿ ਯਾਰ ਹਜੇ ਤੱਕ ਆਏ ਨਹੀਂ। ਮੈਂ ਕਲੋਨੀ 'ਚ ਬਾਈਕ ਲੈ ਗਿਆ, ਸਰਚ ਕੀਤਾ ਹਰ ਪਾਸੇ, ਪਰ ਉਹ ਨਹੀਂ ਮਿਲੇ। ਫਿਰ ਉਸੇ ਟਾਈਮ ਮੈਂ ਆਪਣੇ ਫਰੈਂਡ ਸਰਕਲ ਨੂੰ ਦੱਸਣਾ ਸ਼ੁਰੂ ਕਰ ਦਿੱਤਾ ਕਿ ਯਾਰ ਮੇਰੇ ਫਾਦਰ ਇੱਦਾਂ ਮਿਸਿੰਗ ਹੈਗੇ ਆ। ਫਿਰ ਕਾਫੀ ਜਗ੍ਹਾ ਅਸੀਂ ਸਰਚ ਕੀਤਾ, ਮਤਲਬ ਜਿੰਨਾ ਵੀ ਸੀਗਾ, ਮੇਰਾ ਬ੍ਰਦਰ ਸੀਗਾ ਹੈਗਾ, ਮਤਲਬ ਜਿੰਨੇ ਹਰ ਇੱਕ ਨੇ ਟਰਾਈ ਕੀਤੀ ਪੂਰਾ ਪੂਰਾ ਲੱਭਣ ਦੀ ਉਹਨਾਂ ਨੂੰ, ਪਰ ਨਹੀਂ ਲੱਭੇ ਉਹ। ਫਿਰ ਹਾਰ ਕੇ ਅਸੀਂ ਕੁਛ ਆਨਲਾਈਨ ਟਰਾਈ ਕੀਤਾ, ਕਿਉਂਕਿ ਪੁਲਿਸ ਵਾਲਿਆਂ ਨੇ ਚੌਵੀ ਘੰਟੇ ਬਾਅਦ ਰਿਪੋਰਟ ਦਰਜ ਕਰਨੀ ਸੀਗੀ, ਤੇ ਜਿਸ ਤਰ੍ਹਾਂ ਹੁਣ ਦਰਜ ਕੀਤੀ ਹੈ, ਤੇ ਤੁਸੀਂ ਪਲੀਜ਼ ਹੈਲਪ ਕਰੋ ਸਾਡੀ ਸਾਰਿਆਂ ਦੀ।
ਤੇ ਹੁਣ ਤੁਸੀਂ ਇਹਦੀ ਕੰਪਲੇਂਟ ਦੇ ਦਿੱਤੀ ਹੋਈ ਹੈ?
ਕੰਪਲੇਂਟ ਹਾਂਜੀ ਦੇ ਦਿੱਤੀ ਹੋਈ ਹੈ।
ਕਿਹੜਾ ਥਾਣਾ?
ਸ- ਥਾਣਾ ਸਿਟੀ ਪੈਂਦਾ ਜੀ ਸਾਨੂੰ।
ਠੀਕ ਹੈ ਜੀ। ਕੋਈ ਕਿਸੇ ਤਰ੍ਹਾਂ ਦੇ ਬਿਮਾਰ ਆ, ਕੋਈ ਮੈਂਟਲੀ ਡਿਪਰੈਸ਼ਨ ਤਾਂ ਨਹੀਂ ਹੈਗੇ?
ਹਾਂਜੀ, ਉਹ ਥੋੜਾ ਜਿਹਾ ਮੈਂਟੀ ਮੈਂਟਲੀ ਅਪਸੈਟ ਹੈ, ਡਿਪਰੈਸ਼ਨ ਸੀਗੇ ਕਾਫੀ ਟਾਈਮ ਤੋਂ, ਕਾਫੀ ਟਾਈਮ ਤੋਂ, ਮਤਲਬ ਦੋ ਤਿੰਨ ਸਾਲ ਤੋਂ ਉਹਨਾਂ ਨੂੰ ਚੱਲਦਾ ਪਿਆ ਸੀਗਾ।
ਥੋੜ੍ਹੇ ਬਹੁਤੇ
ਥੋੜੇ ਬਹੁਤ ਹੈ, ਬਹੁਤ ਜ਼ਿਆਦਾ ਵੀ ਨਹੀਂ ਕਹਿ ਸਕਦੇ, ਥੋੜੇ ਬਹੁਤ ਹੈ।
ਮੈਡੀਸਨ ਚੱਲ ਰਹੀ ਸੀ?
ਮੈਡੀਸਿਨ ਵੀ ਚੱਲਦੀ ਹੈ।
ਤੇ ਕੱਲ੍ਹ ਕਿੰਨੇ ਵਜੇ ਘਰੋਂ ਸੈਰ ਕਰਨ ਗਏ ਸੀ ਉਹ?
ਕੱਲ ਸਵੇਰੇ ਉਹ, ਮਤਲਬ ਆਪਾਂ ਸੀਸੀਟੀਵੀ ਕੈਮਰਾ 'ਚ ਦੇਖਿਆ, ਸਵੇਰੇ ਉਹ ਸੱਤ ਵਜੇ ਨਾਰਮਲ ਜਿੱਦਾਂ ਨਾਈਟ ਵੇਅਰਸ ਦੇ ਵਿੱਚ ਬਾਹਰ ਘੁੰਮਦੇ ਪਏ ਸੀਗੇ। ਬਟ ਉਸ ਤੋਂ ਬਾਅਦ ਉਹਨਾਂ ਦਾ ਕੁਝ ਨਹੀਂ ਪਤਾ ਲੱਗਾ। ਫਿਰ ਬਾਰਾਂ ਵਜੇ ਤੋਂ ਬਾਅਦ ਉਨ- ਉਹਨਾਂ ਨੂੰ ਦੁਬਾਰਾ ਕੈਪਚਰ ਕੀਤਾ ਗਿਆ ਸੀਸੀਟੀਵੀ ਦੇ ਵਿੱਚ।
ਉਹ ਕਿੱਥੇ ਕੈਪਚਰ ਕੀਤਾ?
ਉਹ ਇੱਕ ਤਾਂ ਅਹ, ਮਤਲਬ ਜਿਹੜਾ ਗ੍ਰੀਨ ਵਾਰ ਗ੍ਰੀਨ ਪਾਰਕ ਹੈ, ਉਸ ਸਾਈਡ ਤੇ ਸੀਗੇ ਉਹ।
ਗਿਰੀਸ਼
ਕਿਸੇ ਨੇ ਸਾਨੂੰ ਦੱਸਿਆ ਕਿ ਤੁਹਾਡੇ ਫਾਦਰ ਉੱਥੇ ਆ, ਤੇ ਅਸੀਂ ਉਹਨਾਂ ਨੂੰ ਦੇਖਿਆ, ਅਸੀਂ ਤੁਹਾਨੂੰ ਵੀ ਦੇਖਿਆ, ਤੁਸੀਂ ਵੀ ਟੈਨਸ਼ਨ ਸੀਗੇ, ਤੇ ਉਹ ਵੀ ਇੱਦਾਂ ਘੁੰਮਦੇ ਪਏ ਸੀਗੇ।
ਠੀਕ ਹੈ। ਕੋਈ ਘਰ 'ਚ ਤਾਂ ਨਹੀਂ ਕਿਸੇ ਤਰ੍ਹਾਂ ਦਾ ਲੜਾਈ ਝਗੜਾ, ਕੋਈ ਗੱਲਬਾਤ?
ਘਰ 'ਚ ਕੋਈ ਪ੍ਰੋਬਲਮ ਨਹੀਂ ਹੈ ਜੀ ਸਾਡੀ,
ਨੋਰਮਲ ਹੈ ਸਭ?
ਸਭ ਕੁਝ ਸਹੀ ਹੈ ਜੀ।